ਖੜੇ ਆ ਕੌਰ ਸ਼ਰਮਾ ਜੀ। ਮੈਂ ਆ ਮੇਰੇ ਪੁੱਤਰ ਇੱਥੇ।
ਚਲੋ। ਇੱਥੇ ਆ ਜਾਓ।
ਬੇਸਿਕਲੀ ਅਸੀਂ ਰੰਗੋਲੀ ਦੇ ਥਰੂ ਇਹ ਦੱਸਣਾ ਚਾਹ ਰਹੇ ਹਾਂ ਕਿ ਜਿਹੜੀ ਨਾਰੀ ਸ਼ਕਤੀ ਹੈ, ਉਹ ਕਿਸੇ ਵੀ ਗੱਲ ਤੋਂ ਘੱਟ ਨਹੀਂ ਹੈ। ਹਰ ਇੱਕ ਗੱਲ ਵਿੱਚ, ਜਿੱਦਾਂ ਕਿ ਵੂਮਨਸ ਹੁਣ ਬਹੁਤ ਇੰਡੀਪੈਂਡੈਂਟ ਨੇ, ਹਰ ਇੱਕ ਚੀਜ਼ ਵਿੱਚ ਅੱਗੇ ਨੇ, ਕਿ ਜਿਵੇਂ ਹਾਂ, ਹੁਣ ਹੁਣ ਦੇ ਸਮਾਜ, ਪਿਛਲੇ ਸਮਾਜ ਵਿੱਚ ਕੀ ਕੀਤਾ ਜਾਂਦਾ ਸੀਗਾ ਕਿ ਜਦੋਂ ਮਤਲਬ ਕਿ ਪਤਾ ਲੱਗਦਾ ਸੀਗਾ ਕਿ ਉਹ ਬੇਟੀ ਹੈ ਤਾਂ ਪਹਿਲਾਂ ਹੀ ਉਹਨੂੰ ਮਾਰ ਦਿੱਤਾ ਜਾਂਦਾ ਸੀਗਾ, ਪਰ ਹੁਣ ਦੇ ਸਮਾਜ ਵਿੱਚ ਇੱਦਾਂ ਨਹੀਂ ਹੈ। ਹੁਣ ਦੇ ਸਮਾਜ
ਇੱਕ ਰੋਜ਼ਾ ਤੁਸੀਂ ਬੋਲਣ ਲੱਗ ਗਏ।
ਸਾਰਾ ਮਟੀਰੀਅਲ ਲਗਾ ਕੇ ਫਿਰ ਉਹਨਾਂ ਨੂੰ ਡੈਕੋਰੇਟ ਕੀਤਾ। ਹਾਂ, ਐਕਟੀਵਿਟੀ ਕਲਾਸ 'ਚ ਕਰਵਾਈ ਸੀ।
ਕਲਾਸ ਵਾਈਜ਼ ਐਕਟੀਵਿਟੀ ਹੈ।
ਮੈਮ, ਇਹ ਕਿਹੜੀ ਕਲਾਸ ਦੇ ਬੱਚੇ ਆ ਜਿਨ੍ਹਾਂ ਨੇ ਬਣਾਏ?
ਉਹਨਾਂ ਨੇ ਡਾਂਸ ਕੀਤਾ ਤੇ ਖੁਸ਼ੀ ਮਨਾਈ, ਉਹ ਸਾਰਾ ਅਸੀਂ ਸਟੇਜ ਤੇ ਅੱਜ ਪ੍ਰੈਜ਼ੈਂਟ ਕੀਤਾ ਸੀ। ਭਾਬੀ।
ਤੁਹਾਡਾ?
ਇਬਾਦਤ ਕੌਰ।
ਬੇਟਾ, ਅੱਜ ਜਿਹੜੀ ਤੁਹਾਡੇ ਵੱਲੋਂ ਰੰਗੋਲੀ ਬਣਾਈ ਗਈ ਹੈ, ਕੀ ਦਰਸਾ ਰਹੀ ਹੈ?
ਇਹ ਸਾਡੀ ਰੰਗੋਲੀ ਸਾਡੇ ਅਰਥ ਦੇ ਇਸ਼ੂਜ਼ ਦਰਸਾ ਰਹੀ ਹੈ। ਜਿੱਦਾਂ ਇੱਥੇ ਬਹੁਤ ਸਾਰੇ, ਸਾਡੀ ਅਰਥ ਬਹੁਤ ਸਾਰੇ ਚੀਜ਼ਾਂ ਤੋਂ ਸਫਰ ਕਰ ਰਹੀ ਹੈ, ਜਿੱਦਾਂ glacier melting, deforestation, pollution, high temperature of our earth and floods.
Pollution ਵਧਣ ਦਾ ਕੀ ਕਾਰਨ ਹੈ?
ਪੋਲਿਊਸ਼ਨ ਵਧਣ ਦਾ ਕਾਰਨ ਹੈਗਾ ਕਾਰਸ ਦੇ ਜਿਹੜਾ ਪੋਲਿਊਸ਼ਨ ਨਿਕਲਦਾ, ਇੰਡਸਟਰੀਜ਼ 'ਚੋਂ ਨਿਕਲਦਾ ਆ, ਆਪਾਂ ਸੀ ਐਨ ਜੀ ਵਗੈਰਾ ਵਰਤਦੇ ਹਾਂ, ਹੈ ਨਾ। ਇਹ ਸਾਰੀਆਂ ਚੀਜ਼ਾਂ ਇੱਕ ਮੇਨ ਕਾਜ਼ ਆ ਪੋਲਿਊਸ਼ਨ ਵਧਣ ਦੀਆਂ।
ਕਿਸ ਕਿਸ ਤਰ੍ਹਾਂ ਰੋਕ ਸਕਦੇ ਆਪਾਂ ਪੋਲਿਊਸ਼ਨ ਵਧਣ ਨੂੰ?
ਪੋਜੀਸ਼ਨ ਆਪਾਂ ਰੋਕ ਸਕਦੇ ਹਾਂ, ਆਪਾਂ ਗ੍ਰੀਨ ਚੀਜ਼ਾਂ ਯੂਜ਼ ਕਰ ਸਕਦੇ ਹਾਂ, ਹੈ ਨਾ। ਆਪਾਂ ਇੰਡਸਟਰੀਅਲ 'ਚ ਵੈਕ ਵੈਕਿਊਲ ਲਗਾ ਸਕਦੇ ਹਾਂ ਜਿਹੜੇ ਏਅਰ ਨੂੰ ਪੋਲਿਊਟ ਕਰਨ ਤੋਂ ਰੋਕਦੇ ਨੇ, ਜਿਹੜੇ ਏਅਰ ਨੂੰ ਸ਼ੁੱਧ ਬਣਾਉਂਦੇ ਨੇ।
ਰੰਗੋਲੀ ਬਣਾਉਣ ਲੱਗੇ ਕਿੰਨਾ ਸਮਾਂ ਲੱਗਾ ਤੁਹਾਨੂੰ?
Max two hours.
ਬੇਟਾ।
And I am from plus two science.
ਅੱਜ ਰੰਗੋਲੀ ਵਿੱਚ ਤੁਸੀਂ ਟੈਂਪਰੇਚਰ ਬਾਰੇ ਵੀ ਦ- ਦੱਸਿਆ ਗਿਆ ਹੈ ਕਿ ਜਿਹੜਾ ਟੈਂਪਰੇਚਰ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਇਹਨੂੰ ਕਿਸ ਤਰ੍ਹਾਂ ਕੰਟਰੋਲ ਕਰੋਗੇ?
Day by day heating effect.
Day by day heating effect are increase and temperature are increasing. ਇਸ ਨੂੰ ਆਪਾਂ ਜਿਸ ਤਰ੍ਹਾਂ ਡੀਫੋਰੈਸਟੇਸ਼ਨ ਹੈ, ਉਹਦੇ ਵਿੱਚ ਵੀ ਇਹਦਾ ਅਤੇ ਇੰਡਸਟਰੀਜ਼ ਵਿੱਚ ਵੀ ਹੈਗਾ ਅਤੇ ਡਾਈਂਗ ਪੋਲਰ ਬੀਅਰਸ ਦੇ ਅਤੇ ਫਲੱਡਸ ਵਿੱਚ ਵੀ ਇਹਦਾ ਮੇਨ ਰੋਲ ਹੈਗਾ ਆ।
ਇਹਨੂੰ ਰੋਕਣ ਵਾਸਤੇ ਤੁਹਾਨੂੰ ਹੋਰ ਕਿਸ ਚੀਜ਼ ਦੀ ਲੋੜ ਹੈ? ਟੈਂਪਰੇਚਰ ਰੋਕਣ ਵਾਸਤੇ ਸਾਨੂੰ ਦਰਖਤ ਵਗੈਰਾ ਜ਼ਿਆਦਾ ਲਗਾਉਣੇ ਚਾਹੀਦੇ ਆ, ਜਿਹਦੇ ਨਾਲ ਸਾਨੂੰ
ਪ੍ਰੀਤ ਕੌਰ ਹੈ। I am from plus one science A.
ਜਿਹੜੇ ਜਿਸ ਤਰ੍ਹਾਂ ਟੈਂਪਰੇਚਰ ਬਾਰੇ ਆਪਣਾ ਜਿਹੜਾ ਵਾ ਦਿਨੋਂ ਦਿਨ ਵੱਧਦਾ ਜਾ ਰਿਹਾ ਟੈਂਪਰੇਚਰ, ਇਹਨੂੰ ਰੋਕਣ ਵਾਸਤੇ ਕੀ ਕਰਨਾ ਚਾਹੀਦਾ ਸਾਨੂੰ?
ਦਿਨੋਂ ਦਿਨ ਟੈਂਪਰੇਚਰ ਇਸ ਲਈ ਵੱਧ ਰਿਹਾ ਕਿਉਂਕਿ ਆਪਾਂ ਦਿਨੋਂ ਦਿਨ ਸੀ ਐਫ ਸੀ, ਕਲੋਰੋਫਲੋਰੋਕਾਰਬਨ ਆਪਾਂ ਯੂਜ਼ ਕਰਦੇ ਪਏ ਹਾਂ, ਜਿਹੜੇ ਕਿ ਰੈਫਰੀਜਰੇਟਰ, ਏਅਰ ਕੰਡੀਸ਼ਨਰਸ ਅਤੇ ਹੀਟਰਸ ਦੇ ਵਿੱਚ ਹੈ, ਜਿਹੜਾ ਕਿ ਮੇਨ ਕਾਰਨ ਹੈ ਕਿ ਆਪਣੀ ਜਿਹੜਾ ਟੈਂਪਰੇਚਰ ਆ ਉਹ ਇਨਕਰੀਜ਼ ਹੁੰਦਾ ਪਿਆ ਹੈ।
ਕਿਸ ਤਰ੍ਹਾਂ ਘੱਟ ਕਿਸ ਤਰ੍ਹਾਂ ਹੋਏਗਾ?
ਆਪਾਂ ਇਹਨੂੰ we can shift shifting to the renewable resources 'ਤੇ ਆਪਾਂ ਸ਼ਿਫਟ ਹੋ ਸਕਦੇ ਹਾਂ, ਕਿ ਮਤਲਬ ਨਾਨ ਰੀਨਿਊਏਬਲ ਰਿਸੋਰਸਿਸ ਆਪਾਂ ਘੱਟ ਕਰ ਦਈਏ ਅਤੇ ਸੀ ਐਫ ਸੀ ਕਾਰਬਨ ਦੀ ਜਗ੍ਹਾ E F E F C carbon ਜਿਹੜੀ ਆ ਯੂਜ਼ ਕਰੀਏ। ਮੇਰਾ ਨਾਮ ਸੋਨਮਪ੍ਰੀਤ ਕੌਰ ਹੈ, ਮੈਂ ਪਲੱਸ ਵਨ ਸਾਇੰਸ ਤੋਂ ਹਾਂ।
ਹਾਂ ਬੇਟਾ, ਜੋ ਅੱਜ ਇਸ ਟਾਈਮ ਇੰਨੀ ਗਰਮੀ ਹੋ ਚੁੱਕੀ ਹੈ ਨੇ, ਐਨਵਾਇਰਮੈਂਟ ਹੋਇਆ, ਕੀ ਕਾਰਨ ਕੀ ਮੰਨਦੇ ਜੀ?
ਇਹਦਾ ਮੇਨ ਕਾਰਨ ਇਹੀ ਹੈ ਕਿ ਅਸੀਂ ਆਪਣੇ ਬੂਟੇ ਬਹੁਤ ਜ਼ਿਆਦਾ ਕੱਟਦੇ ਪਏ ਹਾਂ ਆਪਣੇ ਯੂਜ਼ਸ ਵਾਸਤੇ, ਅਤੇ ਜੇ ਆਪਾਂ ਇਸ ਚੀਜ਼ ਨੂੰ ਰੋਕਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮਤਲਬ ਦਰੱਖਤ ਅਤੇ ਪੌਦੇ ਲਾਉਣੇ ਚਾਹੀਦੇ ਆ। ਜਿੱਦਾਂ ਕਿ ਸਾਡੇ ਸਕੂਲ ਦੀ ਵੀ ਫਾਊਂਡੇਸ਼ਨ ਆ ਅਤੇ ਉਹ ਕ੍ਰਿਸ਼ਨਪੁਰੀ ਫਾਊਂਡੇਸ਼ਨ, ਜਿਹੜੇ ਅਸੀਂ ਪੰਦਰਾਂ ਹਜ਼ਾਰ ਤੋਂ ਵੱਧ ਬੂਟੇ ਜਿਹੜੇ ਆ ਲਗਾ ਚੁੱਕੇ ਆ। ਅਤੇ ਸਿਰਫ ਬੂਟਾ ਲਾਉਣਾ ਹੀ ਨਹੀਂ ਇੱਕ ਮੇਨ ਕੰਮ ਹੈ, ਉਸਦੀ ਦੇਖਭਾਲ ਕਰਨਾ ਵੀ ਬਹੁਤ ਜ਼ਰੂਰੀ ਹੈ। ਜਿੱਦਾਂ ਕਿ ਅਸੀਂ ਦੇਖਦੇ ਹਾਂ ਕਿ ਹਿਮਾਚਲ ਦੀ ਵਾਲੀ ਸਾਈਡ ਮਤਲਬ ਬਹੁਤ ਜ਼ਿਆਦਾ ਠੰਡਾ ਹੈ, ਕਿਉਂਕਿ ਉੱਥੇ ਲੋਕ ਸਿਰਫ ਬੂਟੇ ਲਗਾ ਕੇ ਛੱਡਦੇ ਨਹੀਂ ਹੈ, ਉਹਨਾਂ ਦੀ ਪੂਰੀ ਦੇਖਭਾਲ ਕਰਦੇ ਆ। ਅਸੀਂ ਆਪਣੇ ਮਤਲਬ ਉਹਨਾਂ ਦੀ ਕੋਈ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਪਾਣੀ ਨਹੀਂ ਪਾਉਂਦੇ, ਅਤੇ ਇਸ ਕਰਕੇ ਮਤਲਬ ਜਿਹੜਾ ਵਾ ਟੈਂਪਰੇਚਰ ਵੱਧ ਰਿਹਾ ਹੈ ਅਤੇ ਅਤੇ ਸਾਡੀ ਮਤਲਬ ਧਰਤੀ ਦਿਨੋਂ ਦਿਨ ਗਰਮ ਹੁੰਦੀ ਜਾ ਰਹੀ ਹੈ, ਜਿਸ 'ਤੇ ਬਹੁਤ ਸਾਰੇ ਮਤਲਬ ਕਾਰਨ ਵੀ ਵੱਧ ਰਹੇ ਨੇ। ਅਤੇ ਇਸ ਕਰਕੇ ਸਾਨੂੰ ਚਾਹੀਦਾ ਵਾ ਕਿ ਸਾਡੀ ਰਿਸਪੋਂਸੀਬਿਲਟੀ ਹੈ ਕਿ ਅਸੀਂ ਸਾਨੂੰ ਹੁਣ ਹੋਰ ਬੂਟੇ ਲਾਉਣੇ ਚਾਹੀਦੇ ਨੇ। Thank you.
Myself Baljeevan Kaur.
ਇਹ ਕਾਹਦੀ ਰੰਗੋਲੀ ਬਣਾਈ ਤੁਸੀਂ?
So in this Rangoli, we want to symbolize that we should neglect going to abroad and build our future in India only by building our India strong nation.
What is the meaning of it? It means?
Okay, so as we all know that a lot of students are studying India in India only, but after completing their education, they always wanted to go abroad for their better life. But this is very inappropriate because in this way, they are gaining the knowledge of the India, but they are implementing that knowledge to abroad, and that's lead to the development of the abroad countries and not for our India country.
What will you
Okay, so we, the message we want to give is this, that just take an example, a child who just go to abroad for his education. He is suppressed by the stress and lots of hard work and the labor, and thus it leads to the depression in that uh, child. It further leads to the suicide and all that things. And the another side is the child who wants to show his potential by living in the India only, by, by all the cherished one, get success in his life.
ਮੇਰਾ ਨਾਮ ਚੇਸ਼ਟਾ ਅਗਰਵਾਲ ਹੈ।
ਮੈਮ, ਇਹ ਕੀ ਬਣਾਇਆ ਹੈ? ਕਾਹਦੇ ਵਾਸਤੇ ਬਣਾਇਆ ਹੈ?
ਇਹ ਬੱਚਿਆਂ ਦੇ ਕਨਸੈਪਟ ਹੈ, ਸਿਲੇਬਸ 'ਚ ਹੈਗਾ ਹੈ ਤੇ ਇਹ ਸਾਰਾ ਉਹਨਾਂ ਨੇ ਰਿਪਰੈਜ਼ੈਂਟ ਕੀਤਾ ਹੈ ਆਪਣੇ ਕਲਚਰ ਨੂੰ, ਠੀਕ ਹੈ। ਤੇ ਇਹਦੇ ਵਿੱਚ ਹੁਣ ਜਿਸ ਤਰ੍ਹਾਂ ਬੱਚਿਆਂ ਨੇ ਅਲੱਗ-ਅਲੱਗ ਤਰ੍ਹਾਂ ਦੀ ਪੇਂਟਿੰਗਸ ਬਣਾਈਆਂ ਹੋਈਆਂ ਹੈ। ਪੇਂਟਿੰਗ ਹੈ ਪਿਛਵਾਈ ਆਰਟ ਦੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਰੀ ਇੱਥੇ ਅਲੱਗ-ਅਲੱਗ ਥੀਮਸ ਤੇ ਪੇਂਟਿੰਗਸ ਬਣਾਈਆਂ। ਕੁਝ ਕਲੇ ਵਰਕ ਹੈਗਾ, ਕੁਝ ਮਿਰਰ ਵਰਕ ਹੈਗਾ। ਅਲੱਗ-ਅਲੱਗ ਤਰ੍ਹਾਂ ਦੀ ਉਹਨਾਂ ਨੇ ਪੇਂਟਿੰਗਸ ਰਿਪਰੈਜ਼ੈਂਟ ਕੀਤੀਆਂ ਹੈਗੀਆਂ। ਥੀਮ ਸਾਰਿਆਂ ਦੇ ਅਲੱਗ-ਅਲੱਗ ਸੀ ਤੇ ਸਭ ਨੇ ਉਸ ਬੇਸ ਤੇ ਆਪਣੇ ਸਾਰੀ ਪੇਂਟਿੰਗਸ ਰਿਪਰੈਜ਼ੈਂਟ ਕੀਤੀਆਂ। ਕਲਰਸ ਅਲੱਗ-ਅਲੱਗ ਯੂਜ਼ ਕਰਕੇ, ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਨੇ ਮਟੀਰੀਅਲ ਯੂਜ਼ ਕਰ ਕਰਕੇ ਤੇ ਉਹਨਾਂ ਨੇ ਸਾਰਾ ਰਿਪਰੈਜ਼ੈਂਟ ਕੀਤਾ।
ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਦੇ ਬੱਚੇ?
ਇਹ ਪਲੱਸ ਟੂ ਦਾ ਕਨਸੈਪਟ ਸੀ, ਪਲੱਸ ਟੂ ਦੇ ਸਿਲੇਬਸ ਦਾ ਸੀ। ਹਾਂਜੀ, ਇਹ ਸਾਰਾ ਮੇਰਾ ਕੰਮ ਬੱਚਿਆਂ ਦੇ ਪਲੱਸ ਟੂ ਦਾ ਹੈਗਾ।
ਠੀਕ ਹੈ।
ਹਾਂਜੀ।
ਦੇਖੋ ਕਿ ਵੀ ਬੱਚਿਆਂ ਨੇ ਨਾਈਨ ਟੂ ਪਲੱਸ ਟੂ ਬੱਚਿਆਂ ਨੇ ਜਿਹੜੇ ਆ ਐਕਟੀਵਿਟੀ ਅਸੀਂ ਕਲਾਸ ਵਿੱਚ ਹੀ ਕਰਵਾਈ ਔਰ ਅ, ਸਾਨੂੰ ਬਹੁਤ ਖੁਸ਼ੀ, ਇਸ ਗੱਲ ਦੀ ਖੁਸ਼ੀ ਹੈ ਕਿ ਗਰਲਸ ਤਾਂ ਆਲਵੇਜ਼ ਕਮ ਫਾਰਵਰਡ।
ਹਾਂਜੀ
ਬਸ ਇਸ ਵਾਰੀ ਜਿਹੜੇ ਬॉयਜ਼ ਨੇ, ਉਹਨਾਂ ਨੇ ਆ ਕੇ ਅ, ਮਟਕੇ ਸਜਾਏ, ਜਿਹੜਾ ਕਿ ਇੱਕ ਲੜਕੀਆਂ ਨੂੰ ਕਹਿੰਦੇ ਲੜਕੀਆਂ ਦਾ ਕੰਮ ਹੁੰਦਾ, ਪਰ ਬॉयਜ਼ ਨੇ ਵੀ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ ਔਰ ਮੈਂ ਇਹਨਾਂ ਬॉयਜ਼ ਨੂੰ ਬਹੁਤ ਵਧਾਈ ਦਿੰਦੀ ਹਾਂ ਕਿ ਉਹ ਵੀ ਇਸ ਕੰਮ ਵਿੱਚ, ਜਿਹੜੀ ਸਕਿੱਲ ਐਜੂਕੇਸ਼ਨ ਆ, ਉਹਦੇ 'ਚ ਆਪਣਾ ਜਿਹੜਾ ਯੋਗਦਾਨ ਪਾ ਰਹੇ ਨੇ।
ਨਹੀਂ ਤੇ ਆਮ ਆਖਿਆ ਜਾਂਦਾ
ਤੇ ਇੱਕੋ ਜਿਹੇ ਹੈਗੇ ਆ ਔਰ ਉਹਨਾਂ ਨੂੰ ਇੱਕੋ ਜਿਹਾ ਦਰਜਾ ਦੇਣਾ ਚਾਹੀਦਾ। ਇਸ ਵਿੱਚ ਇਹ ਸਕੂਲ ਜਿਹੜਾ ਵਾ ਬਹੁਤ ਕੋਸ਼ਿਸ਼ ਕਰ ਰਿਹਾ ਕਿ ਬੱਚੇ ਜਿਹੜੇ ਆ ਇੱਕੋ ਜਿਹੇ, ਉਹਨਾਂ ਨੂੰ ਜਿਹੜਾ ਕੀ ਆ ਦਰਜਾ ਮਿਲ ਸਕੇ। ਦੇਖੋ, ਹਰ ਇੱਕ ਨੇ ਪੂਰੀ ਆਪਣੀ ਨਾ ਮਿਹਨਤ ਲਗਾਈ ਹੈ। ਹਰ ਇੱਕ ਦੀ ਆਪਣੀ ਜਿਹੜੀ ਸੀ ਸੋਚ ਸੀਗੀ ਕਿ ਮੈਂ ਇਹਨੂੰ ਕਿਸ ਤਰ੍ਹਾਂ ਡੈਕੋਰੇਟ ਕਰਨਾ। ਜਸਟ ਅਸੀਂ ਆਈਡੀਆਜ਼ ਦਿੱਤੇ ਔਰ ਬੱਚਿਆਂ ਨੇ ਇਹਨੂੰ ਫੁੱਲਫਿਲ ਕੀਤਾ।
ਪਰ ਜਿਸ ਤਰ੍ਹਾਂ ਐਡੇ ਸੋਹਣੇ ਬੱਚਿਆਂ ਨੇ ਬਣਾਏ ਹੋਏ ਆ, ਬਹੁਤ ਵਧੀਆ ਵਾ। ਤੇ ਇਹਦਾ ਤੁਸੀਂ ਪ੍ਰਦਰਸ਼ਨੀ ਵਗੈਰਾ ਵੀ ਕਰੋ। ਹਾਂ, ਕਿਉਂਕਿ ਆਹ ਤੇ ਦੇਖਦੇ ਆ ਕਿ ਆਮ ਕਾਰੀਗਰ ਜਿਹੜੇ ਆ ਨਾ, ਉਹ ਵੀ ਇਹੋ ਜਿਹੇ ਨਹੀਂ ਬਣਾਉਂਦੇ, ਜਿਸ ਤਰ੍ਹਾਂ ਘੁੰਗਰੂ ਵਾਲਾ ਹੋ ਗਿਆ ਜਾਂ ਮਿਰਰ ਵਾਲਾ ਹੋ ਗਿਆ।
ਹਾਂ। ਜਿਸ- ਹਾਂ।
ਬਹੁਤ ਸੋਹਣੇ ਆ।
ਜਿਸ ਤਰ੍ਹਾਂ ਇਹ ਹੁਣ ਅਸੀਂ ਫੰਕਸ਼ਨ ਕਰਾਂਗੇ ਨਾ, ਐਨੂਅਲ ਫੰਕਸ਼ਨ ਹੋਣਗੇ, ਉਹਦੇ ਵਿੱਚ ਇਹ ਕਾਰਨਰਸ ਬੱਚਿਆਂ ਦਾ ਬਣਾਇਆ ਜਾਏਗਾ ਤਾਂ ਕਿ ਜਿਹੜੇ ਪੇਰੈਂਟਸ ਆ ਉਹ ਵੀ ਦੇਖਣ ਕਿ ਸਾਡੇ ਬੱਚੇ ਜਿਹੜੇ ਆ ਇਹ ਐਕਸਟਰਾ ਵਰਕ ਵੀ ਕਰ ਸਕਦੇ ਆ, ਕੋਈ ਵੀ ਕੰਮ ਕਹੋ ਬੱਚੇ ਕਰ ਲੈਣਗੇ। ਜੀ ਜੀ ਹਾਂ, ਉੱਪਰ ਦੇਖ ਸਕਦੇ ਹੋ ਤੁਸੀਂ ਕਿ ਉਹ ਦੇਖੋ ਹੈਂਗ ਕੀਤੇ ਹੋਏ ਅਸੀਂ। ਇਹ ਇਹ ਸੈਕਿੰਡ ਕਲਾਸ ਦਾ ਕੰਮ ਹੈ ਤਾਂ ਔਰ ਇਹਦੇ ਉੱਤੇ ਜੋ ਵੀ ਕਲਾਸ ਵਾਈਜ਼ ਐਕਟੀਵਿਟੀ ਹੈ।
ਮੈਮ, ਇਹ ਕਿਹੜੀ ਕਲਾਸ ਦੇ ਬੱਚੇ ਆ ਜਿਨ੍ਹਾਂ ਨੇ ਬਣਾਏ ਆ?
ਅਹ ਇਹ ਯੂਕੇਜੀ ਕਲਾਸ ਵਾਲੇ ਬੱਚਿਆਂ ਨੂੰ ਅਸੀਂ ਇੱਕ ਕਾਰਡ ਮੇਕਿੰਗ ਐਕਟੀਵਿਟੀ ਦੀਵਾਲੀ ਦੇ ਤੌਰ ਤੇ ਦਿੱਤੀ ਸੀ ਕਿ ਤੁਸੀਂ ਆਪਣੇ ਟੀਚਰਸ ਨੂੰ, ਆਪਣੇ ਫੈਮਲੀਜ਼ ਨੂੰ, ਜਿਹੜਾ ਕਿ ਹਰ ਕੋਈ ਭੁੱਲਦਾ ਜਾ ਰਿਹਾ ਹੈ ਕਿ ਅਸੀਂ ਫੋਨ ਤੇ ਵਿਸ਼ਿਜ਼ ਕਰਦੇ ਹਾਂ, ਔਰ ਬੱਚਿਆਂ 'ਚ ਇਹ ਭਾਵਨਾ ਲਿਆਂਦੀ ਕਿ ਤੁਸੀਂ ਆਪਣੇ ਹੱਥ ਨਾਲ ਕਾਰਡ ਬਣਾਓ ਤਾਂ ਕਿ ਉਹ ਇੱਕ ਪੇਰੈਂਟਸ ਨੂੰ ਜਿਹੜੀ ਖੁਸ਼ੀ ਹੁੰਦੀ ਹੈ ਨਾ ਬੱਚੇ ਕਾਰਡ ਬਣਾ ਕੇ ਦੇਣ, ਉਹ ਥੋੜ੍ਹੀ ਜਿਹੀ ਬੱਚਿਆਂ ਨੂੰ ਸਿਖਾਈ ਗਈ ਹੈ। ਸੇਮ ਐਜ਼ ਪਲੇ ਪੈਨ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਨੋ ਡਾਊਟ ਕਿ ਉਹਨਾਂ ਦੇ ਮਦਰਸ ਨੇ ਉਹਨਾਂ ਦੀ ਹੈਲਪ ਕੀਤੀ ਹੋਏਗੀ ਔਰ ਇਹ ਹੈ ਕਿ ਪਰ ਜਿਹੜੇ ਪੇਰੈਂਟਸ ਆ, ਉਹ ਵੀ ਸਾਡੇ ਨਾਲ ਪੂਰਾ ਜੁੜਦੇ ਨੇ ਕਿ ਇਹ ਬੱਚਿਆਂ ਨੂੰ ਕੰਮ ਕਰਵਾਇਆ ਜਾ
ਕਲਾਸ ਵਾਈਜ਼ ਬੱਚੇ
ਮੈਮ, ਦੀਵਾਲੀ ਤੇ ਕੀ ਖਾਸ ਚੁਣਿਆ ਵੀ ਅੱਜ ਦਾ ਦਿਨ ਲਗਾਣੀ ਪ੍ਰਦਰਸ਼ਨੀ?
ਸਕੇ। ਇਹ ਬੱਚਿਆਂ ਦੀ ਜਿਹੜੀ ਕਹਿੰਦੇ ਨਾ ਇੰਟਰਨਲ ਕੈਪੇਬਿਲਿਟੀ, ਉਹਨੂੰ ਅਸੀਂ ਸ਼ੋਅ ਕਰਨਾ ਚਾਹੁੰਦੇ ਸੀ ਕਿ ਬੱਚੇ ਇੱਕ ਤੇ ਐਕਟੀਵਿਟੀ ਕਰਨ ਔਰ ਉਹਨਾਂ ਨੂੰ ਪਤਾ ਚੱਲੇ ਕਿ ਦੀਵਾਲੀ ਜਿਹੜੀ ਆ, ਉਹ ਇੱਕ ਘਰ ਨੂੰ ਸਾਫ਼ ਸਫਾਈ ਸਜਾਉਣ ਦਾ ਜਿਹੜਾ ਤਿਉਹਾਰ ਹੈ, ਉਹ ਹੈ।
ਅੱਜ ਜਿਸ ਤਰ੍ਹਾਂ ਮੈਮ ਬਾਕੀ ਬਾਹਰਲੇ
ਤੇ ਸ਼ਾਮ ਨੂੰ ਪੂਜਾ ਕਰਦੇ ਹਾਂ ਵੀ ਥਾਲੀ ਕਿੱਦਾਂ ਦੀ ਡੈਕੋਰੇਟ ਹੋਣੀ ਚਾਹੀਦੀ ਹੈ।
ਜੀ ਜੀ
ਔਰ ਇਹ ਵੀ ਸਾਰਾ ਬੱਚਿਆਂ ਨੇ, ਪੇਰੈਂਟਸ ਨੇ ਐਫਰਟ ਦੇ ਨਾਲ ਜਿਹੜਾ ਕਿ ਬੱਚਿਆਂ ਨੇ ਕਲਾਸ ਵਾਈਜ਼ ਐਕਟੀਵਿਟੀ ਨੂੰ ਜਿਹੜਾ ਹੈ ਕਿ ਉਹ ਹੈਂਡਲ ਕੀਤਾ।
ਮੈਮ, ਇਹਨਾਂ ਦੇ ਵਿੱਚ ਤੁਸੀਂ
ਕੱਲ੍ਹ ਅਸੀਂ ਬੰਦੀ ਛੋੜ ਦਿਵਸ ਦੇ ਸੰਬੰਧ ਵਿੱਚ ਬੱਚਿਆਂ ਨੂੰ ਇੱਕ ਸਪੀਚ ਔਰ ਨਿੱਕਾ ਜਿਹਾ ਨਾਟਕ ਪੇਸ਼ ਕੀਤਾ ਸੀ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਇਹ ਜਿਹੜਾ ਤਿਉਹਾਰ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਵੀ ਰਿਲੇਟਡ ਹੈ।
ਜੀ
ਔਰ ਅੱਜ ਅਸੀਂ ਇੱਕ ਗੁਰੂ ਰਾਮ ਅ, ਸ਼੍ਰੀ ਗੁਰੂ ਰਾਮ ਦ- ਜਿਹੜੇ ਅ, ਬਨਵਾਸ ਕੱਟ ਕੇ ਆਏ ਸੀ। ਇੱਕ ਨਹੀਂ, ਅ, ਉਹ ਤਾਂ ਪਰਸੋਂ ਕਰਵਾਇਆ ਨਾ ਅਸੀਂ।
ਸ਼੍ਰੀ ਹਰਗੋਬਿੰਦ ਸਾਹਿਬ ਜੀ। ਬੰਦ ਕਰ ਦਿਓ।
ਕਿ ਐਗਜ਼ੀਬਿਸ਼ਨ ਤਾਂ ਲੱਗ ਰਹੀ ਹੈ, ਬਟ ਬੱਚਿਆਂ ਵਿੱਚ ਵੀ ਕਿਉਂ ਮਨਾਈ ਜਾਂਦੀ ਹੈ, ਅਸੀਂ ਉਹ ਵੀ ਦੱਸਿਆ। ਇੱਕ ਦਿਨ ਅਸੀਂ ਫੋਰਥ ਕਲਾਸ ਦੇ ਬੱਚਿਆਂ ਨੇ ਬੰਦੀ ਛੋੜ ਦਿਵਸ, ਜਿਹੜਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਪਲਕਸ਼ 'ਚ ਮਨਾਇਆ ਜਾਂਦਾ ਕਿ ਉਹ ਕਿਸ ਤਰ੍ਹਾਂ ਉਹਨਾਂ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਾਇਆ ਸੀ, ਉਹ ਸਾਰੇ ਬੱਚਿਆਂ ਨੂੰ ਦੱਸਿਆ, ਕੁਇਜ਼ ਕਰਾਇਆ ਔਰ ਬੱਚਿਆਂ ਨੇ ਉਸ 'ਚ ਭਾਗ ਲਿਆ।
ਜੀ ਜੀ ਜੀ
ਔਰ ਅੱਜ ਅਸੀਂ ਸ਼੍ਰੀ ਗੁਰੂ ਰਾਮ ਜਿਹੜੇ ਸੀਗੇ ਬਨਵਾਸ ਕੱਟ ਕੇ ਆਏ ਸੀ, ਉਹ ਇੱਕ ਨਿੱਕਾ ਜਿਹਾ ਅ, ਨਾਟਕ ਪੇਸ਼ ਕੀਤਾ ਤੇ ਉਹ ਬੱਚਿਆਂ ਨੂੰ ਦੱਸਿਆ ਕਿ ਇਹ ਤਿਉਹਾਰ ਜਿਹੜਾ ਹੈ ਕਿ ਦੋ ਜਿਹੜੀਆਂ ਮਹਾਨ ਜਿਹੜੀਆਂ ਸਾਡੇ ਲੈਜੈਂਡਸ, ਮਤਲਬ ਸਾਡੇ ਗੁਰੂ ਨੇ ਹੋਏ, ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਇਹ ਮਨਾਇਆ ਗਿਆ।
ਜੀ ਜੀ
ਔਰ ਬੱਚਿਆਂ ਨੂੰ ਸਿਰਫ ਇਹ ਨਹੀਂ ਦੱਸਿਆ ਜਾਂਦਾ, ਸਿਰਫ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਕਿ ਜਿਹੜੇ ਕੀ ਆ ਤਿਉਹਾਰ ਕਿਉਂ ਜ਼ਰੂਰੀ ਆ ਔਰ ਕਿਉਂ ਮਨਾਏ ਜਾਂਦੇ ਆ। ਇਸ ਲਈ ਅਸੀਂ ਹਰ ਤਿਉਹਾਰ ਨੂੰ ਬੱਚਿਆਂ ਦੇ ਨਾਲ ਮਿਲ ਕੇ ਮਨਾਈਦਾ ਤਾਂ ਕਿ ਬੱਚਿਆਂ 'ਚ ਮੋਰਲ ਵੈਲਿਊਜ਼ ਆਉਣ।
अ, <laughs> मेरा नाम शिल्पा शर्मा है।
आज जो प्रदर्शनी लगाई गई है, किस लिए लगाई गई है?
हाँ जी, first of all, happy Diwali to all of you. So as you can see, today our Saint Soldier School is uh, totally in a festive and a vibrant mood. Each and every corner is we are having uh, the craft made by our little students. These are the diyas they have made on their own hand. ये सब कुछ, ये दियाज, ये रंगोलीज, हर एक बच्चा, छोटे से छोटे बच्चा और बड़े बच्चे ने अपने आप बनाया है। इसमें टीचर्स ने गाइडेंस के under they have done all this work.
और बच्चों में कितनी इम्प्रूवमेंट आएगी इसमें?
सर, ये इम्प्रूवमेंट ये है कि बच्चों ने ये इम्प्रूवमेंट, बच्चा अपने आप खुद अपने हैंड्स को यूज़ करके रियल लाइफ में एग्जैक्ट क्लास में बैठ के बना रहा है, तो उसकी क्राफ्ट एक्टिविटी डेवलप ही हो गई सर।
आगे जाके बच्चे, जैसे आपने स्किल के ऊपर काम कर रहे हो, तो इसका बच्चे बच्चे को क्या बेनिफिट मिलेगा?
Actually, this is era for skill development only. जो आजकल एजुकेशन पढ़ा रहे हैं, vocational education, this all are on skill only. जितना स्किल आएगा, उतना बच्चा आगे जाके सक्सेसफुल हो सकेगा, क्योंकि मेन हम लोग अगर बच्चे को रोट लर्निंग कराएंगे, that is not beneficial at all. हमें बच्चों को ये स्किल सिखाएंगे ताकि आगे जाके वो सक्सेसफुल हो।
ਵਿੱਚ ਹੀ ਅਸੀਂ ਸਾਰਾ ਸਕੂਲ ਜਿਹੜਾ ਹੈ, ਉਹ ਦੋ ਦਿਨ ਤੋਂ ਇਹ ਫੰਕਸ਼ਨ 'ਚ ਹੈ ਤੇ ਬੰਦੀ ਛੋੜ ਦਿਵਸ ਵੀ ਮਨਾਇਆ ਔਰ ਦੀਵਾਲੀ ਵੀ ਮਨਾਈ ਹੈ। ਅੱਜ ਸਾਰੇ ਬੱਚਿਆਂ ਨੇ ਬਹੁਤ ਵਧੀਆ ਢੰਗ ਦੇ ਨਾਲ ਰੰਗੋਲੀ ਬਣਾਈ ਹੈ, ਪੌਟ ਸਜਾਏ ਹੈ, ਡੈਕੋਰੇਸ਼ਨ ਕੀਤੀ ਹੈ ਔਰ ਸਾਰਾ ਬੱਚਿਆਂ ਨੇ ਆਪੋ ਆਪਣੀ ਕਲਾਸ 'ਚ ਬੈਠ ਕੇ ਇਹ ਸਾਰਾ ਆਪਣੀ ਹੱਥੀਂ ਬਣਾਇਆ। ਖੁਸ਼ੀ ਵਾਲੀ ਗੱਲ ਹੈ ਕਿ ਕੋਈ ਚੀਜ਼ ਬਾਜ਼ਾਰੋਂ ਨਹੀਂ ਲਿਆਂਦੀ, ਸਾਰਾ ਕੁਛ ਆਪਣੇ ਹੱਥਾਂ ਨਾਲ ਬਣਾ ਕੇ ਡਿਸਪਲੇ ਕੀਤਾ। ਬੱਚਿਆਂ ਦੇ ਸਕਿੱਲ ਪੈਦਾ ਕੀਤੀ ਹੈ ਆਰਟ ਦੇ ਵਿੱਚ, ਬੱਚੇ ਅੱਗੇ ਵਧਣ ਔਰ ਬਣਾ ਕੇ ਲਿਆਉਣ, ਘਰ ਜਾ ਕੇ ਵੀ ਆਪਣੇ ਘਰ, ਜਿੱਦਾਂ ਸਕੂਲ 'ਚ ਆ, ਘਰ ਜਾ ਕੇ ਵੀ ਆਪਣੇ ਘਰ ਸਜਾਉਣ। ਰੰਗੋਲੀ ਤੁਹਾਡੇ ਸਾਹਮਣੇ ਆ, ਕਿਸ ਢੰਗ ਦੀ ਰੰਗੋਲੀ ਹੈ ਇਹ।
ਜੀ ਜੀ
ਬਹੁਤ ਸ਼ਾਨਦਾਰ ਬੱਚਿਆਂ ਨੇ ਆਪਣਾ ਇੱਕ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਵਾਊਂਡਡ ਬਟ not defeated. ਸਿਪਾਹੀ ਹੈ, ਉਹ ਜ਼ਖਮੀ ਭਾਵੇਂ ਹੋ ਗਿਆ ਪਰ ਹਰਿਆ ਨਹੀਂ।
ਅਰੇ ਯਾਰ,
ਇਹ ਕਰਕੇ ਇਹ ਸਪਿਰਿਟ ਹੈ ਜਿਹੜੀ ਬੱਚੇ ਸਿੱਖਦੇ ਆ ਔਰ ਉਹ ਸਿਖਾਉਣ ਦੀ ਕੋਸ਼ਿਸ਼ ਕਰਦੇ ਆ।
ਠੀਕ ਹੈ।